ਮੇਰੀ ਸਮਝ ਕਿਹੋ ਜਿਹੀ, ਵਿਚਾਰ ਕਿਹੋ ਜਿਹੇ, ਮੇਰਾ ਕਿਰਦਾਰ ਕਿਹੋ ਜਿਹਾ ਹੈ, ਇਹ ਨਹੀਂ ਤੱਕਿਆ। ਸੁਣੀ ਸੁਣਾਈ ਗੱਲ। ਮਹਾਰਾਜ ਕਹਿੰਦੇ ਭਰਮ ਪੈ ਗਿਆ ਕਿ ਮੈਂ ਇੰਨਾ ਹੀ ਵੱਡਾ ਹਾਂ, ਮੈਂ ਇਸ ਤਰ੍ਹਾਂ ਦਾ ਹੀ ਹਾਂ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਭਰਮ, ਭਉ, ਡਰ ਜਿਹੜਾ ਬਾਹਰ ਦਾ ਦੁਨੀਆ ਤੋਂ, ਦਾਤੇ ਦਾ ਨਹੀਂ, ਦੁਨੀਆ ਦਾ, ਦਾਤੇ ਵੱਲ ਨੂੰ ਤੁਰੇਗਾ, ਤੇਰੇ ਅੰਦਰ ਦਾ ਭਰਮ ਵੀ ਤੇ ਭਉ ਵੀ ਸਾਰੇ ਪ੍ਰਕਾਰ ਦਾ ਨਾਸ਼ ਹੋ ਜਾਵੇਗਾ, ਨਸ਼ਟ ਹੋ ਜਾਵੇਗਾ। ਤੇਰੇ ਅਸਲੀਅਤ ਸਾਹਮਣੇ ਆਵੇਗੀ ਤੇ ਅਸਲੀਅਤ ਦੇ ਨਾਲ ਜੁੜ ਜਾਵੇਂਗਾ। ਤੂੰ ਅਜੇ ਨਕਲ ਦੇ ਨਾਲ ਜੁੜਿਆ, ਅਸਲ ਦੇ ਨਾਲ ਨਹੀਂ। ਅਸਲੀ ਜੀਵਨ ਜਿਉ, ਆਪਣੇ ਅੰਦਰ ਆਪੇ ਆਪ ਨੂੰ ਵੇਖ, ਆਪਣੇ ਆਪ ਨੂੰ ਵੇਖ। ਮਹਾਰਾਜ ਕਬੀਰ ਸਾਹਿਬ ਕਹਿੰਦੇ, ਕਬੀਰ ਅਵਰੇ ਕੋ ਉਪਦੇਸ਼ ਤੇ ਮੁਖ ਮੈਂ ਪਰਹਿ ਰੇਤ, ਰਾਸ ਬਿਰਾਨੀ ਰਾਖ ਤੇ ਖਾਇਆ ਘਰ ਕਾ ਖੇਤ। ਮੇਰੀ ਤਰ੍ਹਾਂ ਦੂਜਿਆਂ ਨੂੰ ਹੀ ਦੱਸੀ ਜਾਂਦੇ ਆ, ਦੂਜਿਆਂ ਨੂੰ ਇੱਧਰੋਂ ਮੈਂ ਪੜ੍ਹ ਲਿਆ, ਤੁਹਾਨੂੰ ਇੱਥੇ ਸੁਣਾਤਾ, ਤੁਸੀਂ ਇੱਥੋਂ ਸੁਣ ਲਿਆ, ਅੱਗੇ ਤੁਸੀਂ ਕਥਾਵਾਚਕ ਜਾ ਬਣੇ, ਅੱਗੇ ਸੁਣਾਉਣ ਲੱਗ ਪਏ। ਭਾਂਡੇ ਮੇਰੇ ਵੀ ਖਾਲੀ ਰਹਿ ਗਏ, ਤੁਹਾਡੇ ਵੀ ਖਾਲੀ ਰਹਿ ਗਏ। ਔਰ ਗੱਲ ਉਦਣ ਬਣਨੀ ਹੈ ਜਿੱਦਣ ਭਾਂਡੇ ਵਿੱਚ ਮੇਰੇ ਹਿਰਦੇ ਵਿੱਚ ਵੀ ਕੁਝ ਟਿਕਿਆ, ਤੁਹਾਡੇ ਹਿਰਦੇ ਵਿੱਚ ਵੀ ਕੋਈ ਟਿਕਿਆ, ਉਦਣ ਹੀ ਮੇਰੀ ਗੱਲ ਬਣਨੀ, ਉਦਣ ਹੀ ਤੁਹਾਡੀ ਬਣਨੀ, ਉਦਣ ਹੀ ਮੈਨੂੰ ਕਤਰਾ ਜਿਹੜਾ ਪ੍ਰਾਪਤ ਹੋਣਾ। ਪਿਆਸ ਮੇਰੀ ਉਦੋਂ ਬੁਝਣੀ ਹੈ ਜਦੋਂ ਅੰਦਰ ਦੋ ਘੁੱਟਾਂ ਪਾਣੀ ਜਾਵੇਗਾ। ਤੁਹਾਡੀ ਵੀ ਪਿਆਸ ਉਦੋਂ ਬੁਝਣੀ ਹੈ ਜਦੋਂ ਅੰਦਰ ਦੋ ਘੁੱਟਾਂ ਪਾਣੀ ਜਾਵੇਗਾ। ਤੁਹਾਡੇ ਵੀ ਜੀਵਨ ਦੀ ਸਫਲਤਾ ਉਦੋਂ ਹੋਣੀ ਜਦੋਂ ਦੋ ਬਚਨ ਕਿਤੇ ਗੁਰੂ ਵਾਲੇ ਅੰਦਰ ਵਸ ਗਏ। ਮੇਰਾ ਵੀ ਭਲਾ ਉਦੋਂ ਹੀ ਹੋਣਾ ਜਦੋਂ ਗੁਰੂ ਵਾਲੇ ਬਚਨ ਵਸ ਗਏ। ਕਹਿੰਦੇ ਦੂਜਿਆਂ ਨੂੰ ਹੋਕਰਾ ਮਾਰਨ ਵਾਲਿਆ, ਆਪਣੇ ਜੀਵਨ ਅੰਦਰ, ਆਪਣੇ ਘਰ ਅੰਦਰ, ਆਪਣੇ ਪਰਿਵਾਰ ਵਾਲੇ ਝਾਕ। ਸਾਡੀਆਂ ਅੱਖਾਂ ਬਾਹਰ ਨੂੰ ਦੂਰ ਵੇਖਦੀਆਂ ਨੇ, ਦੂਜੇ ਦੇ ਪਰਿਵਾਰ ਨੂੰ, ਦੂਜੇ ਦੇ ਕਿਰਦਾਰ ਨੂੰ, ਦੂਜੇ ਦੇ ਸਰੀਰ ਨੂੰ, ਦੂਜੇ ਦੀ ਦੌਲਤ ਨੂੰ, ਦੂਜੇ ਦੇ ਕਾਰੋਬਾਰ ਨੂੰ। ਆਪਣੇ ਵੱਲੋਂ ਜੀਵ ਅੰਧਾ ਹੁੰਦਾ ਹੈ, ਨਹੀਂ ਪਤਾ ਆਪਣੇ ਪਰਿਵਾਰ ਦਾ, ਨਹੀਂ ਪਤਾ ਆਪਣੇ ਕਿਰਦਾਰ ਦਾ, ਨਹੀਂ ਪਤਾ ਆਪਣੇ ਅਵਗੁਣਾਂ ਦਾ, ਨਹੀਂ ਦਿਖਾਈ ਦਿੰਦਾ। ਦੂਜਿਆਂ ਨੂੰ ਦੱਸੇਗਾ। ਮਹਾਰਾਜ ਕਹਿੰਦੇ ਅੰਦਰੋਂ ਭਉ ਖਤਮ ਹੋਏਗਾ, ਅੰਦਰੋਂ ਭਰਮ ਖਤਮ ਹੋਏਗਾ। ਜਿਹੜਾ ਪਾਲੀ ਬੈਠਾ ਨਾ ਕਿ ਮੇਰੇ ਵਰਗਾ ਕੋਈ ਨਹੀਂ, ਇਹ ਖਤਮ ਹੋ ਜਾਏਗਾ, ਪਤਾ ਲੱਗੇਗਾ। ਜਿਸ ਦਿਨ ਜਿਸ ਮਨੁੱਖ ਨੂੰ ਆਪਣੇ ਗੁਨਾਹ ਦਿਸਣ ਲੱਗ ਪਏ ਨਾ, ਇਹ ਸਮਝ ਲਿਓ ਬੜਾ ਭਲਾ ਕਰਮ ਹੈ, ਗੁਰੂ ਦੀ ਕਿਰਪਾ ਹੋਣ ਲੱਗ ਪਈ। ਜਿਹੜੇ ਬੰਦੇ ਨੂੰ ਕੱਪੜਿਆਂ ਤੇ ਲੱਗੇ ਦਾਗ ਨਹੀਂ ਅਜੇ ਦਿਸੇ, ਉਹ ਦਾਗਾਂ ਨੂੰ ਧੋਣ ਦੀ ਕਦੋਂ ਸੋਚੇਗਾ, ਮਿਟਾਉਣ ਦੀ ਕਦੋਂ ਸੋਚੇਗਾ? ਜਿਸ ਦਿਨ ਸਾਨੂੰ ਸਾਡੀਆਂ ਗੁਸਤਾਖੀਆਂ ਦਾ ਪਤਾ ਲੱਗਣ ਲੱਗ ਪਿਆ, ਮਨੁੱਖ ਉਹਨਾਂ ਤੋਂ ਮਹਿਫੂਜ਼ ਹੋਣ ਲੱਗ ਪਏਗਾ, ਰਹਿਤ ਹੋਣ ਲੱਗ ਜਾਏਗਾ, ਘਟਾਉਣ ਲੱਗ ਪਏਗਾ, ਦੂਰ ਕਰੇਗਾ ਦੋਸ਼ਾਂ ਨੂੰ।
ਅਗਰ ਸਾਰੀ ਉਮਰ ਉਹਨੂੰ ਇਹ ਦਾਗ ਨਜ਼ਰ ਨਹੀਂ ਆਏ ਤੇ ਕੱਪੜਾ ਹੀ ਇੰਨਾ ਮੈਲਾ ਹੋ ਗਿਆ ਹੈ, ਅੱਗੇ ਜਾਏਗਾ ਜਗ੍ਹਾ ਨਹੀਂ ਮਿਲੇਗੀ। ਮਹਾਰਾਜ ਦੇ ਬਚਨ ਨੇ, ਦਾਗ ਦੋਸ਼ ਮੋਹਿ ਚੱਲਿਆ ਲਾਏ, ਦਰਗਹਿ ਬੈਸਨ ਨਾਹੀ ਜਾਏ। ਜਗ੍ਹਾ ਨਹੀਂ ਮਿਲਣੀ ਉੱਥੇ ਜੇ ਦੋਸ਼ ਨੇ, ਗੁਸਤਾਖੀਆਂ ਨੇ। ਇੱਥੇ ਮਿਟਾ, ਧੋ ਇਹਨਾਂ ਨੂੰ, ਜੀਵਨ ਸਾਫ ਸੁਥਰਾ ਕਰ। ਸੰਖੇਪ ਕਰਾਂ, ਮਹਾਰਾਜ ਕਹਿੰਦੇ ਨੇ ਭਉ ਭਰਮ ਅੰਧੇਰਾ ਮਿਟੇਗਾ ਅਗਿਆਨਤਾ ਦਾ, ਭਉ ਖਤਮ ਹੋ ਜਾਏਗਾ ਪਰਮਾਤਮਾ ਨਾਲ ਜੁੜ ਕੇ। ਤੇ ਮਹਾਰਾਜ ਕਹਿੰਦੇ ਮਿਲ ਸੰਤ ਸਭਾ ਮਨ ਮਾਂਜੀਏ। ਹੁਣ ਭਰਮ ਵੀ ਮਨ ਵਿੱਚ ਪੈਂਦਾ ਹੈ, ਭਉ ਵੀ ਮਨ ਵਿੱਚ ਪੈਂਦਾ ਹੈ। ਨਾ ਬਾਹਰ ਭਉ ਦੀ ਤੇ ਪ੍ਰੇਮ ਦੀ ਤੇ ਡਰ ਦੀ ਦੋਨਾਂ ਦੀ ਤਸਵੀਰ ਕੋਈ ਨਹੀਂ ਹੈ। ਗਿਆਨ ਤੇ ਅਗਿਆਨ ਦੀ ਵੀ ਤਸਵੀਰ ਕੋਈ ਨਹੀਂ ਹੈ, ਇਹ ਵੀ ਮਨ 'ਚ ਹੀ ਹੈ। ਔਰ ਪ੍ਰਕਾਸ਼ ਤੇ ਅੰਧੇਰੇ ਦੀ ਕੋਈ ਤਸਵੀਰ ਨਹੀਂ ਹੈ। ਇਹ ਮਨ ਦੀਆਂ ਅਵਸਥਾਵਾਂ ਨੇ, ਮਨ ਦੇ ਖਿਆਲ ਨੇ, ਬਸ ਇਹੀਓ ਬਦਲਨੇ ਨੇ। ਮਹਾਰਾਜ ਕਹਿੰਦੇ ਮਿਲ ਸੰਤ ਸਭਾ, ਔਰ ਸੰਤ ਸਤ ਸਭਾ, ਸਤ ਪੁਰਖਾਂ ਦੀ। ਸੰਤ ਉਹ ਹੁੰਦਾ ਹੈ, ਥੋੜਾ ਜਿਹਾ ਮੈਂ ਆਪ ਜੀ ਨਾਲ ਪਿਛੋਕੜ ਦੀ ਵਿਚਾਰ ਕਰਦੇ ਹਾਂ। ਗ੍ਰੰਥਕਾਰ ਵਿਦਵਾਨ ਮਹਾਂਪੁਰਸ਼ ਕਹਿੰਦੇ ਆ, ਇਹ ਪੰਚਦਸ਼ੀ ਦੇ ਵਿੱਚ ਲਿਖਿਆ ਹੋਇਆ ਬਈ 10,000 ਮਨੁੱਖ ਬੈਠਾ ਹੋਵੇ ਨਾ, 10,000, ਤੇ ਉਹਦੇ ਵਿੱਚੋਂ ਇੱਕ ਦੋ ਜਗਿਆਸੂ ਹੁੰਦੇ ਆ। ਜਗਿਆਸੂ ਦਾ ਅਰਥ ਵਿਦਵਾਨ ਮਹਾਂਪੁਰਸ਼ ਸਮਝਾਇਆ ਕਰਦੇ ਨੇ, ਜਿਹਨੂੰ ਜਾਗ ਆ ਗਈ, ਸੂਝ ਆ ਗਈ ਬੈਠਿਆਂ ਬਈ ਆ ਵੀ ਕਰਨ ਵਾਲਾ ਹੈ, ਇਹ ਕਰਨਾ ਹੈ, ਇਸ ਵਾਸਤੇ ਮੈਂ ਆਇਆ। ਅਜੇ ਚੱਲਿਆ ਨਹੀਂ, ਜਾਗ ਆ ਗਈ, ਸਮਝ ਆ ਗਈ, ਸੂਝ ਆ ਗਈ, ਪਤਾ ਲੱਗ ਗਿਆ ਵੀ ਮੈਂ ਚੱਲਣਾ ਹੈ। ਤੇ ਫਿਰ ਉਹ ਕਹਿੰਦੇ ਬਈ 10,000 ਜਗਿਆਸੂ ਹੋਵੇ, ਇੱਕ ਸਾਧੂ ਹੁੰਦਾ ਹੈ। ਤੇ ਸਾਧੂ ਇਹ ਨਹੀਂ ਕਿ ਕੋਈ ਕੱਪੜੇ ਜਾਂ ਉਹਦਾ ਸਿਰ ਮੁੰਡਿਆ ਹੋਵੇ ਜਾਂ ਕਿਵੇਂ ਹੋਵੇ, ਨਹੀਂ। ਸਾਧੂ ਉਹਨੂੰ ਕਹਿੰਦੇ ਨੇ ਜਿਹੜਾ ਚੱਲ ਪਿਆ, ਆਸ ਜਾਗ ਪਈ ਏ ਤੇ ਹੁਣ ਉਹਦੀ ਪੂਰਤੀ ਲਈ ਤੁਰ ਪਿਆ ਅੰਦਰੋਂ ਜਪਣ ਲੱਗ ਪਿਆ, ਯਤਨ ਕਰਨ ਲੱਗ ਪਿਆ, ਅਛਾਈ ਗ੍ਰਹਿਣ ਕਰਨ ਲੱਗ ਪਿਆ, ਬੁਰਿਆਈ ਤਿਆਗਣ ਲੱਗ ਪਿਆ, ਸਿਮਰਨ ਕਰਨ ਲੱਗ ਪਿਆ, ਸਤ ਸੰਗਤ ਕਰਨ ਲੱਗ ਪਿਆ, ਕੁਸੰਗਤ ਦਾ ਤਿਆਗ ਕਰਨ ਲੱਗ ਪਿਆ, ਚੱਲ ਪਿਆ, ਸਾਧਨਾ ਕਰਨ ਲੱਗ ਪਿਆ। ਜਦਨ ਉਹ ਸਾਧਨਾ ਕਰਨ ਵਾਲੇ 10,000 ਨੇ। ਉਹ ਸਾਧਨਾ ਕਰਦਿਆਂ ਕਰਦਿਆਂ ਪਿੱਛੇ ਹਟਾਉਂਦਿਆਂ ਫੁਰਨਿਆਂ ਦਾ, ਵਿਕਾਰਾਂ ਦਾ, ਵਿਚਾਰਾਂ ਦਾ ਅੰਤ ਕਰਦਿਆਂ ਕਰਦਿਆਂ ਜਿੱਦਣ ਕੇਵਲ ਸੱਚ ਰਹਿ ਗਿਆ, ਸਤ ਸਰੂਪ ਪਰਮਾਤਮਾ ਵਿੱਚ ਮਿਲ ਗਿਆ, ਉਹਨੂੰ ਸੰਤ ਕਹਿੰਦੇ ਨੇ ਜਮਾਂ ਅੰਤ। ਉਹ ਸੰਤ ਏ ਜਿਹੜਾ ਸਤਿਗੁਰੂ ਸਰੂਪ ਹੋ ਗਿਆ। ਕਿਸੇ ਪਖੰਡੀ ਦਾ ਨਾਂ ਨਹੀਂ ਸੰਤ, ਕਿਸੇ ਚੋਲੇ ਦਾ ਕੱਪੜੇ ਦਾ ਨਾਂ ਨਹੀਂ ਸੰਤ, ਕਿਸੇ ਫਿਰਕੇ ਦਾ ਨਾਮ ਨਹੀਂ ਸੰਤ, ਕਿਸੇ ਡੇਰੇ ਦਾ ਨਾਂ ਨਹੀਂ ਸੰਤ। ਸੰਤ ਜਿਹੜਾ ਹੈ ਸਤਿਗੁਰੂ ਦਾ ਸਰੂਪ ਹੋਣ ਦਾ ਨਾਂ ਹੈ, ਸਤਿਗੁਰੂ ਵਿੱਚ ਮਿਲ ਜਾਣ ਦਾ ਨਾਂ ਆ, ਸੱਚ ਸਰੂਪ ਹੋ ਜਾਂਦਾ ਹੈ। ਤੇ ਜਿਹੜੇ ਸੱਤ ਮਾਰਗ ਤੇ ਟੁਰੇ, ਉਹਦੇ ਨਾਲ ਜੁੜੇ, ਉਹਨਾਂ ਨਾਲ ਮਿਲ ਭਲਿਆ, ਉਹਨਾਂ ਨਾਲ ਮਿਲ। ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਉਹਨਾਂ ਨਾਲ ਮਿਲ, ਤੇ ਮਿਲ ਕੇ ਕੀ ਕਰ, ਉਹਨਾਂ ਦੀ ਸਭਾ ਵਿੱਚ ਮਿਲ ਕੇ ਜਿਹੜਾ ਤੇਰਾ ਮਨ ਆ ਨਾ, ਜਿਹਨੂੰ ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੁਆ ਸਿਆਹੋ। ਇੱਥੇ ਆ ਕੇ ਮਾਂਜੀਏ, ਜਿਵੇਂ ਭਾਂਡਾ ਮਾਂਜੀਦਾ ਨਾ, ਜੂਠਾ ਹੋਵੇ ਤੇ ਆਖੀਦਾ ਉਹ ਉੱਥੇ ਪਿਆ ਰੇਤਾ ਜਾਂ ਰਾਖ ਪਈ, ਉੱਥੇ ਮਾਂਜਦੇ ਆ ਭਾਂਡਾ। ਮਹਾਰਾਜ ਕਹਿੰਦੇ ਗੁਰੂ ਕੋਲ ਆ, ਇੱਥੇ ਭਾਂਡਾ ਮਾਂਜ ਸਤ ਸੰਗਤ ਵਿੱਚ, ਮਨ ਦਾ ਭਾਂਡਾ, ਮਨ ਦਾ। ਬਾਹਰ ਦੇ ਭਾਂਡੇ ਤਾਂ ਅਸੀਂ ਬੜੇ ਰਗੜਦੇ ਹਾਂ, ਬਾਹਰ ਤਾਂ ਉਹਨਾਂ ਨੂੰ ਰਗੜ ਰਗੜ ਕੇ ਅਸੀਂ ਘਸਾ ਦਿੰਨੇ ਭਾਂਡੇ ਵੀ, ਆਏ ਆ ਜੀ ਉਹ ਨਹੀਂ ਭਲਿਓ, ਠੀਕ ਏ, ਉਹ ਵੀ ਪਵਿੱਤਰਤਾ ਅੱਤ ਦੀ ਜ਼ਰੂਰੀ ਏ। ਉਹ ਮਨ ਤਾਂ ਤੇਰਾ ਵਿਕਾਰਾਂ ਨਾਲ ਭਰਿਆ, ਈਰਖਾ ਨਾਲ ਭਰਿਆ, ਬਦਫੈਲੀਆਂ ਨਾਲ ਭਰਿਆ, ਨਿੰਦਿਆ ਨਾਲ ਭਰਿਆ, ਪਤਾ ਨਹੀਂ ਕੀ ਕੂੜ ਕਬਾੜ, ਕਿੰਨੀ ਕੁ ਝੂਠ ਧੂੜ ਝੂਠ ਤੂਫਾਨ ਰੂਪ ਝੂਠ ਚੱਕੀ ਬੈਠਾ। ਇਹਨੂੰ ਮਾਂਜ, ਇਹਨੂੰ ਸ਼ੁੱਧ ਕਰ, ਤੇ ਫੇਰ ਇਹਦੇ ਵਿੱਚ ਵਾਹਿਗੁਰੂ ਦਾ ਨਾਮ ਟਿਕਣਾ ਈ। ਜਦੋਂ ਮਾਂਜੇਗਾ ਭਾਈ ਭਰਾਵਾ, ਹਰ ਕੈ ਨਾਮ ਨਿਵਾਸ, ਹਰੀ ਦਾ ਨਾਮ ਜਪ ਕੇ ਤੇ ਹਰੀ ਦਾ ਨਾਮ ਵਾਹਿਗੁਰੂ ਦਾ ਇਹਦੇ ਵਿੱਚ ਵਾਸ ਵਸੇਗਾ, ਫੇਰ ਵਾਸਾ ਹੋਵੇਗਾ, ਫੇਰ ਇਹਦੇ ਅੰਦਰ ਮਨ ਟਿਕੇਗਾ, ਫੇਰ ਮਨ ਨੇ ਟਿਕਣਾ ਹੈ। ਮਨ ਮਾਂਜਿਆ ਨਹੀਂ, ਵਾਹਿਗੁਰੂ ਮੇਰੀ ਤਰ੍ਹਾਂ ਕਦੇ ਜਪਿਆ ਨਹੀਂ, ਜਪਜੀ ਕਦੇ ਪੜ੍ਹਿਆ ਨਹੀਂ, ਤੇ ਕਈ ਵਾਰ ਫਿਰ ਉਹਨਾਂ ਨੂੰ ਸਿੱਖਿਆ ਦੇਣ ਤੁਰ ਪਏ ਨੇ, ਗੱਲਾਂ ਸੁਣਾਉਣ, ਜਿਨ੍ਹਾਂ ਨੇ ਅੱਗੇ ਬਹੁਤ ਕੁਝ ਕੀਤਾ ਹੁੰਦਾ ਹੈ। ਓਏ ਆਪਣੇ ਅੱਲੇ ਵੇਖ, ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਵਾਸਾ ਕਰਨਾ ਹੈ ਤੇ ਇਹ ਕੁਝ ਕਰ, ਸਤਪੁਰਸ਼ਾਂ ਦੀ ਸੰਗਤ ਕਰ, ਉਹ ਸਭਾ ਵਿੱਚ ਆ ਤੇ ਗੁਰੂ ਦੇ ਉਪਦੇਸ਼ ਨੂੰ ਕਮਾ, ਅੰਦਰ ਵਸਾ, ਮਨ ਪਵਿੱਤਰ ਹੋਵੇ। ਫਿਰ ਕੀ ਹੋਏਗਾ? ਐਸੀ ਸਭਾ ਵਿੱਚ ਮਿਟੈ ਅੰਧੇਰਾ ਅਗਿਆਨਤਾ ਭਾਈ, ਤੇਰੇ ਅੰਦਰੋਂ ਅਗਿਆਨਤਾ ਬੇਸਮਝੀ ਖਤਮ ਹੋ ਜਾਏਗੀ। ਤੇ ਕਮਲ ਹੋਵੇ ਪ੍ਰਗਾਸ, ਜਿਵੇਂ ਸੂਰਜ ਉਦੇ ਹੋਣ ਨਾਲ ਕਮਲ ਪ੍ਰਕਾਸ਼ਦਾ ਹੈ ਨਾ, ਕਮਲ ਫੁੱਲ ਖਿੜਦਾ ਹੈ, ਤੇ ਗੁਰੂ ਰੂਪ ਸੂਰਜ ਤੇਰੇ ਸਨਮੁਖ ਹੋਵੇਗਾ, ਸਾਹਮਣੇ ਦੀਦਾਰ ਹੋਵੇਗਾ ਤੇ ਹਿਰਦਾ ਤੇਰਾ ਪ੍ਰਫੁੱਲਤ ਹੋ ਜਾਵੇਗਾ, ਕਿਉਂਕਿ ਉਹਦੀਆਂ ਕਿਰਨਾਂ ਸੂਰਜ ਦੀਆਂ ਸਿੱਧੀਆਂ ਕਮਲ ਤੇ ਪੈਂਦੀਆਂ ਨੇ ਤੇ ਪ੍ਰਭੂ ਦੇ ਬਚਨਾਂ ਰੂਪ ਕਿਰਨਾਂ ਤੇਰੇ ਹਿਰਦੇ 'ਚ ਪੈਣਗੀਆਂ, ਪ੍ਰਫੁੱਲਤ ਹੋ ਜਾਵੇਗਾ, ਪ੍ਰਕਾਸ਼ ਵਾਲਾ ਹੋ ਜਾਏਗਾ, ਅੰਧਕਾਰ ਨਸ਼ਟ ਹੋਵੇਗਾ ਇਹਦੇ ਚੋਂ। ਗੁਰਬਚਨੀ ਸੁਖ ਉਪਜੈ ਭਾਈ, ਫਿਰ ਗੁਰੂ ਦੇ ਬਚਨਾਂ ਨਾਲ ਕਮਾਉਂਦਿਆਂ, ਧਿਆਉਂਦਿਆਂ, ਹਿਰਦੇ 'ਚ ਵਸਾਉਂਦਿਆਂ ਸੁੱਖ ਪੈਦਾ ਹੋਵੇਗਾ ਅੰਦਰੋਂ ਹੀ। ਜਿਹੜਾ ਅੰਦਰੂਨੀ ਨਾ, ਕਈਆਂ ਕੋਲ ਬਾਹਰ ਦਾ ਧਨ ਬੜਾ ਹੈ ਤੇ ਕਈ ਵਾਰ ਮੈਂ ਸੁਣਦਾ ਆਖਣਗੇ ਜੀ ਬਾਹਰ ਦੀ ਦੌਲਤ ਹੈ ਜੀ ਸਾਰੇ ਸੁੱਖ, ਤੇ ਮੈਂ ਟਾਟਾ ਬਿਰਲਾ ਕਿਉਂ ਹਾਵੇ ਹੋ ਕੇ ਮਾਰਦਾ ਮਰ ਗਿਆ ਬਾਈ, ਉਹਦੇ ਕੋਲ ਕਿਹੜਾ ਸੁੱਖ ਸੀ? ਔਰ ਸੁੱਖ ਨਾਮ ਤੋਂ ਬਗੈਰ, ਗਿਆਨ ਤੋਂ ਬਗੈਰ, ਅਧਿਆਤਮਿਕਤਾ ਤੋਂ ਬਗੈਰ ਨਹੀਂ ਜੇ। ਜਿਵੇਂ ਜਿਵੇਂ ਆਪਣੀ ਆਪਣੀ ਕਮਾਈ ਆ ਕੋਈ ਕਰਦਾ ਹੈ ਨਾ, ਉਹਨੂੰ ਪਤਾ ਲੱਗਦਾ ਵੀ ਅੰਦਰ ਦਾ ਸਕੂਨ ਵੀ ਕੁਝ ਹੈ। ਜਿਵੇਂ ਜਿਵੇਂ ਗੁਰੂ ਦੇ ਬਚਨਾਂ ਤੇ ਭਰੋਸਾ ਕਰਕੇ ਉਹਨੂੰ ਕਮਾਉਂਦਾ, ਵਸਾਉਂਦਾ ਹੈ, ਧਿਆਉਂਦਾ ਹੈ ਤੇ ਸੁੱਖ ਉਪਜੇ। ਉਪਜੇ ਮਾਨਾ ਹੁੰਦਾ ਹੈ ਪੈਦਾ ਹੋਣਾ। ਸੁੱਖ ਅੰਦਰੋਂ ਹੀ ਪੈਦਾ ਹੁੰਦਾ ਹੈ, ਅੰਦਰੋਂ ਹੀ ਉਹ ਪੈਦਾ ਹੁੰਦਾ ਹੈ। ਫਿਰ ਕੀ ਹੁੰਦਾ ਹੈ? ਸਭ ਫਲ ਸਤਿਗੁਰ ਪਾਸ। ਜਦੋਂ ਜਿਵੇਂ ਜਿਵੇਂ ਸਕੂਨ ਮਿਲਦਾ ਹੈ, ਪਤਾ ਲੱਗਦਾ ਸਾਰੀਆਂ ਦਾਤਾਂ, ਸਾਰੀਆਂ ਬਖਸ਼ਿਸ਼ਾਂ, ਸਾਰੇ ਮੁਰਾਤਬੇ, ਸਾਰੀ ਦੌਲਤ, ਸ਼ੋਹਰਤ, ਵਡਿਆਈ, ਉਪਮਾ ਸਭ ਕੁਝ ਤੇਰੇ ਘਰ ਵਿੱਚ ਹੈ। ਤੇ ਮਹਾਰਾਜ ਜਿਹਨੂੰ ਤੂੰ ਦੇਵੇਂ ਉਹਨੂੰ ਮਿਲਦੀ ਸਾਚੇ ਸਾਹਿਬਾ, ਕਿਆ ਨਹੀਂ ਘਰ ਤੇਰਾ, ਘਰ ਤਾਂ ਤੇਰੇ ਸਭ ਕਿਛ ਹੈ, ਜਿਸ ਦੇਹ ਸੋ ਪਾਵੈ। ਜਿਹਨੂੰ ਤੂੰ ਦੇਵੇਂ ਉਹ ਪ੍ਰਾਪਤ ਕਰਦਾ ਹੈ, ਦੂਜਾ ਨਹੀਂ। ਮਹਾਰਾਜ ਤੇਰੇ ਤੋਂ ਬਗੈਰ ਔਰ ਕਦੇ ਪ੍ਰਾਪਤੀ ਨਹੀਂ ਹੋ ਸਕਦੀ, ਤੇਰੀ ਰਹਿਮਤ ਹੋਵੇ ਤੇ ਤਾਂ ਹੀ ਮਿਲਦਾ ਹੈ। ਮਹਾਰਾਜ ਕਹਿੰਦੇ ਮੇਰਾ ਤੇਰਾ ਛੋਡੀਏ ਭਾਈ, ਆ ਮੇਰਾ ਇਹ ਤੇਰਾ ਹੈ, ਇਹ ਐਸੀ ਬਿਰਤੀ ਨੂੰ ਛੱਡ ਹੋਈਏ ਸਭ ਕੀ ਧੂਰ, ਸਾਰਿਆਂ ਦੀ ਧੂੜ ਹੋਣਾ, ਨਿਰਮਾਨਤਾ ਵਿੱਚ ਏਕਤਾ ਜੀਵਨ ਵਿੱਚ ਲਿਆਉਣੀ, ਨਿਮਰਤਾ ਧਾਰਨ ਕਰਨੀ। ਇਹ ਮਤ ਕਹਿਣਾ ਹੈ ਮੇਰਾ ਹੈ ਤੇ ਮੇਰੇ ਪੱਖ ਦਾ ਜਾਂ ਮੇਰੀ ਪਾਰਟੀ ਦਾ ਜਾਂ ਮੇਰੇ ਪਿੰਡ ਦਾ ਫਲਾਨਾ ਹੈ। ਸਾਨੂੰ ਇਹ ਵੀ ਬੜੀਆਂ ਬੰਦਸ਼ਾਂ ਨੇ ਜੀ।
ਅਸੀਂ ਇੱਥੇ ਹੀ ਖੜ੍ਹੇ, ਆਪਣੇ ਰਿਸ਼ਤੇਦਾਰ ਦੀ ਗਲਤੀ ਹੋਵੇ, ਆਪਣੇ ਮੁੰਡੇ ਕੁੜੀ ਦੀ ਗਲਤੀ ਹੋਵੇ, ਫਿਰ ਕਹਿੰਦੇ ਕੋਈ ਨਹੀਂ ਜੀ, ਬੱਚਾ ਹੈ ਜੀ, ਸਮਝ ਆਏਗਾ ਜੀ। ਤੇ ਕਿਸੇ ਵਾਲਾ ਹੋਵੇ ਤਾਂ ਨੇ ਟੰਗ ਦਿਓ ਇਹਨੂੰ ਪੁੱਠਾ, ਕਿਉਂਕਿ ਹੁਣ ਕਿਸੇ ਵਾਲੇ ਤੋਂ ਹੋਈ ਆ ਨਾ, ਫਿਰ ਅਸੀਂ ਬੜਾ ਕਹਾਂਗੇ ਜੀ ਇਹਨੂੰ ਦਾਵਤ ਤੇ ਇਹਨੂੰ ਆਹ ਹੈ ਜੀ ਮਾੜੇ ਨੂੰ। ਤੇ ਜਿੱਦਣ ਸਾਡੇ ਵਾਲੇ ਤੋਂ ਹੋ ਜੇ, ਕਹਿੰਦੇ ਕੋਈ ਗੱਲ ਨਹੀਂ ਜੀ, ਖਿਮਾ ਜਾਚਨਾ, ਇੱਕ ਵਾਰੀ ਮਾਫ ਕਰ ਦਿਓ। ਕਹਿੰਦੇ ਨਹੀਂ, ਜਿਹੜਾ ਗੁਰਮੁਖ ਹੈ ਨਾ, ਧਰਮੀ ਹੈ, ਉਹਦੇ ਲਈ ਆਪਣੇ ਪੁੱਤਰ ਲਈ ਵੀ ਤੇ ਪਰਾਏ ਪੁੱਤਰ ਲਈ ਵੀ ਓਨਾ ਪਿਆਰ ਤੇ ਓਨਾ ਹੀ ਉਹਦੇ ਲਈ ਗੁੱਸਾ ਹੈ, ਬਰਾਬਰ, ਦੂਜਾ ਨਹੀਂ। ਇਹ ਜਿੱਦਣ ਸਾਡੇ ਅੰਦਰੋਂ, ਭਗਤ ਸਾਹਿਬ ਵੀ ਕਹਿੰਦੇ ਨਾ, ਜਬ ਆਪਾ ਪਰ ਕਾ ਮਿਟ ਗਿਆ ਜਤ ਦੇਖੂੰ ਤਤ ਤੂੰ। ਅਜੇ ਆਪਣੇ ਪਰਾਏ ਵਾਲੀ ਦੀਵਾਰ ਆ, ਮੇਰਾ ਪੋਤਾ, ਮੇਰੀ ਪੋਤੀ, ਮੇਰਾ ਪੁੱਤਰ ਏ, ਮੇਰਾ ਧੀ ਏ, ਇਹ ਮੇਰੇ ਘਰ ਪਰਿਵਾਰ ਏ, ਮੇਰਾ ਰਿਸ਼ਤੇਦਾਰ ਏ, ਤੇ ਅਜੇ ਤਾਂ ਸਾਡੀ ਇੱਥੇ ਬਿਰਤੀ ਹੈ। ਉਹ ਕਹਿੰਦੇ ਹੁੰਦੇ ਨਾ, ਇੱਕ ਮੁਹਾਵਰਾ ਹੈ, ਅੰਨ੍ਹਾ ਵੰਡੇ ਰਿਉੜੀਆਂ ਦੇ ਮੁੜ ਮੁੜ ਘਰਦਿਆਂ ਨੂੰ, ਬਾਹਰ ਹੱਥ ਹੀ ਨਹੀਂ ਜਾਂਦਾ, ਖੜਾ ਹੀ ਉੱਥੇ ਹੁੰਦਾ ਨੂੰ, ਉਦੋਂ ਅੱਗੇ ਦੀਂਹਦਾ ਕੋਈ ਨਹੀਂ। ਦੌਲਤ ਏ, ਸ਼ੋਹਰਤ ਏ, ਹੋਰ ਗੱਲ ਏ, ਕੋਈ ਚੰਗੀ ਸਿੱਖਿਆ, ਚੰਗੀ ਚੀਜ਼ ਏ, ਉਹ ਉੱਥੇ ਕੀ ਘੁਮਾਈ ਜਾਂਦਾ, ਉਦੋਂ ਬਾਹਰ ਦਾਇਰਾ ਨਹੀਂ ਉਹਦਾ ਹੁੰਦਾ। ਅਜੇ ਸਾਡੀ ਬਿਰਤੀ ਇਹ ਗੱਲ ਕਰਦੇ ਹਾਂ ਅਸੀਂ, ਰੱਬ ਮਿਲ ਜਾਏ ਨਾ ਗੱਲ ਫੇਰ ਆ। ਹਾਂ, ਜਿਹੜੀ ਚੀਜ਼ ਹੈ ਨਾ, ਕੋਈ ਵਾਰ ਕੋਈ ਵਸਤੂ ਜ਼ੁਬਾਨ ਤੇ ਰੱਖੀਏ, ਕੁਝ ਰਸ ਬਣ ਜਾਂਦਾ ਹੈ, ਕੋਈ ਸਵਾਦ ਆ ਜਾਂਦਾ ਹੈ। ਮੁਕੰਮਲ ਰੂਪ ਚ ਐਨਰਜੀ ਭੁੱਖ ਉਦੋਂ ਮਿਟਣੀ ਜਦੋਂ ਭੋਜਨ ਅੰਦਰ ਉਤਰੇ ਆ। ਜਪਦੇ ਹਾਂ ਜ਼ਬਾਨ ਨਾਲ, ਸਿਮਰਨ ਕਰਦੇ, ਨਿਤਨੇਮ ਕਰਦੇ, ਬਾਣੀ ਪੜ੍ਹਦੇ ਹਾਂ, ਕੁਝ ਰਸ ਬਣ ਜਾਂਦਾ ਹੈ, ਬਣ ਜਾਂਦਾ ਹੈ। ਮੁਕੰਮਲ ਪ੍ਰਕਾਸ਼ ਉਦੋਂ ਹੋਣਾ ਹੈ ਜਦੋਂ ਆਪਾ ਪਰਕਾ ਮਿਟ ਗਿਆ। ਫਿਰ ਜਤ ਦੇਖੋ ਆਪਣਾ ਵੀ ਉਹ ਆ, ਦੂਜਾ ਵੀ ਉਹ ਆ, ਸਭਨਾਂ ਲਈ ਪ੍ਰੇਮ ਇੱਕ ਹੋਏਗਾ। ਮਹਾਰਾਜ ਕਹਿੰਦੇ ਆ, ਹੋਈਏ ਸਭ ਕੀ ਧੂਰ, ਘਟ ਘਟ ਬ੍ਰਹਮ ਪਸਾਰਿਆ। ਘਟ ਘਟ ਦੇ ਵਿੱਚ ਬ੍ਰਹਮ ਦਿਸੇਗਾ ਪਸਰਿਆ ਹੋਇਆ। ਬ੍ਰਹਮ ਵਾਹਿਗੁਰੂ ਨੇ ਆਪਾ ਸਭਨਾਂ ਵਿੱਚ ਪਸਾਰਿਆ, ਫੈਲਾਇਆ ਹੈ ਸਾਰੇ। ਜਿਹਨੂੰ ਮਹਾਰਾਜ ਕਹਿੰਦੇ, ਘਟ ਘਟ ਮੈਂ ਹਰ ਜੂ ਬਸੈ, ਸੰਤਨ ਕਹਿਓ ਪੁਕਾਰ। ਘਟ ਘਟ ਬ੍ਰਹਮ ਪਸਾਰਿਆ ਭਾਈ, ਪੇਖੈ ਸੁਣੈ ਹਜ਼ੂਰ। ਉਹ ਵੇਖਦਾ ਵੀ ਏ ਤੇ ਸੁਣਦਾ ਵੀ ਏ, ਹਾਜ਼ਰ ਨਾਜ਼ਰ ਏ, ਤੇਰੇ ਕੋਲ ਵੀ ਏ। ਜਿੱਥੇ ਜਾਏਗਾ ਉੱਥੇ ਰੱਬ ਕਿਤੇ ਦੂਰ ਨਹੀਂ, ਪ੍ਰਭ ਨੇੜੇ ਹਰ ਦੂਰ ਨਾ ਜਾਣੋ। ਇੱਕੋ ਸ੍ਰਿਸ਼ਟ ਸਬਾਈ, ਜਿਤ ਦਿਨ ਵਿਸਰੈ ਪਾਰ ਬ੍ਰਹਮ ਭਾਈ। ਜਿੱਦਣ ਭਰਾਵਾ ਤੈਨੂੰ ਰੱਬ ਭੁੱਲ ਜਾਵੇ, ਵਾਹਿਗੁਰੂ ਦਾ ਨਾਮ ਭੁੱਲ ਜਾਵੇ, ਨਿਤਨੇਮ ਭੁੱਲ ਜਾਵੇ, ਗੁਰਮਤਿ ਭੁੱਲ ਜਾਵੇ, ਤਿਤ ਦਿਨ ਮਰੀਐ ਝੂਰ। ਉਦਣ ਝੂਰ ਝੂਰ ਕੇ ਦੁਖੀ ਹੋ ਕੇ ਝੁਰ ਝੁਰ ਕੇ ਮਰੇਗਾ, ਬੜਾ ਦੁਖੀ ਹੋਵੇਂਗਾ ਜੇ ਰੱਬ ਭੁੱਲ ਗਿਆ, ਕਿਉਂਕਿ ਪਰਮੇਸ਼ਰ ਤੇ ਭੁੱਲਿਆਂ ਵਿਆਪਣ ਸਭੇ ਰੋਗ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਕਰਨ ਕਾਰਨ ਕਰਨ ਕਰਾਵਨ ਸਮਰੱਥੋ ਭਾਈ। ਸਾਰੇ ਕਾਰਨਾਂ ਦੇ ਕਰਨ ਵਾਲਾ ਸਮਰੱਥ ਹੈ ਪ੍ਰਭੂ।
ਜਿਹਨੂੰ ਮਹਾਰਾਜ ਕਹਿੰਦੇ ਕਿੰਨਾ ਕੁ, ਤਿੱਥੈ ਤੂੰ ਸਮਰੱਥ ਜਿੱਥੈ ਕੋਇ ਨਾਹਿ, ਉਥੈ ਤੇਰੀ ਰਖ ਅਗਨੀ ਉਦਰ ਮਾਹਿ। ਸੁਣ ਕੇ ਜਮ ਕੈ ਦੂਤ ਨਾਇ ਤੇਰੇ ਛੱਡ ਜਾਹਿ। ਭਉਜਲ ਬਿਖਮ ਅਸਗਾਹ ਗੁਰ ਸਬਦੀ ਪਾਰ ਪਾਹਿ। ਜਿਨ ਕੋ ਲੱਗੀ ਪਿਆਸ ਕਲ ਮੈਂ ਗੁਣ ਗੋਬਿੰਦ ਗਾਹੇ। ਸਭ ਸੇ ਨਾਉ ਕਿਰਪਾਲ ਸੰਭਾਲੇ ਸਾਹੇ ਸਾਹੇ। ਮਹਾਰਾਜ ਕਹਿੰਦੇ ਉਹ ਪ੍ਰਭੂ ਹੀ, ਉਹ ਸਾਰੇ ਕਾਰਨਾਂ ਦਾ ਸਮਰੱਥ ਹੀ, ਉਹਦੇ ਬਰਾਬਰ ਦਾ ਕੋਈ ਨਹੀਂ ਭਰਾਵਾ। ਸਰਬ ਕਲਾ ਭਰਪੂਰ, ਸਰਬ ਸ਼ਕਤੀਮਾਨ ਏ ਤੇ ਸਾਰੇ ਰਮਿਆ ਹੋਇਆ। ਇੱਕ ਰਸ ਉਹਦੇ ਨਾਲ ਜੁੜ, ਉਹਦੇ ਗੁਣ ਆਪਣੇ, ਉਹਨੂੰ ਨਾ ਲੱਭਣ ਤੁਰ, ਉਹਦੇ ਗੁਣ ਖੂਬੀਆਂ ਆਪਣੇ ਵਿੱਚ ਪ੍ਰਗਟ ਕਰ ਤੇ ਉਹ ਆਪਣੇ ਆਪ ਹੀ ਅੰਦਰ ਪ੍ਰਗਟ ਹੋ ਜਾਏਗਾ। ਉਹਦੇ ਵਾਲੀਆਂ ਗੱਲਾਂ ਆਪਣੇ ਹਿਰਦੇ 'ਚ ਪ੍ਰਗਟ ਕਰ, ਹਿਰਦੇ 'ਚ ਜਗ੍ਹਾ ਬਣਾ ਔਰ ਹਿਰਦੇ 'ਚ ਸੁੰਦਰ ਵਿਛਾਉਣਾ ਵਿਛਾ, ਪ੍ਰਭੂ ਆਪ ਹੀ ਪ੍ਰਗਟ ਹੋਵੇਗਾ ਅੰਦਰੋਂ ਹੀ। ਰੱਬ ਤਾਂ ਤੇਰੇ ਅੰਦਰ ਹੀ ਵਸਦਾ ਹੈ, ਤੂੰ ਪ੍ਰਗਟ ਹੀ ਨਹੀਂ ਕੀਤਾ। ਤੂੰ ਅੰਦਰੋਂ ਕੂੜ ਕਬਾੜ ਝਾੜਾ ਰੱਖੀ ਬੈਠਾ ਹੈ, ਉਹਨੂੰ ਪਾਸੇ ਕਰ, ਗੁਰੂ ਤੇਰੇ ਅੰਦਰੋਂ ਪ੍ਰਗਟ ਹੋਵੇਗਾ। ਵਿਚਾਰ ਕਰਦਿਆਂ ਹੋਇਆਂ ਬੇਅੰਤ ਭੁੱਲਾਂ ਦੀ ਖਿਮਾ, ਰਹਿ ਗਏ ਵਿਚਾਰ ਆਪਾਂ ਕੱਲ੍ਹ ਦੇ ਸਮੇਂ ਅੰਦਰ ਕਰਨ ਦਾ ਯਤਨ ਕਰਾਂਗੇ। ਸਤਿਗੁਰੂ ਗਰੀਬ ਨਵਾਜ ਕਿਰਪਾ ਕਰਨ, ਸਾਡੀ ਸੁਰਤ ਜਿਹੜੀ ਟੁੱਟੀ ਹੋਈ ਜਨਮ ਵੇਲੇ, ਇਹ ਪ੍ਰਭੂ ਨਾਲ ਜੁੜ ਜਾਵੇ, ਸ਼ਬਦ ਨਾਲ ਜੁੜ ਜਾਏ, ਸਾਡਾ ਆਇਆ ਸਫਲਾ। ਇੰਨੀਆਂ ਕੁ ਬੇਨਤੀਆਂ ਪ੍ਰਵਾਨ, ਸਤਿਗੁਰੂ ਸਾਡੇ ਸਾਰਿਆਂ ਤੇ ਮਿਹਰ ਕਰਨ, ਸਾਨੂੰ ਮਾਜਰਾ ਸਮਝ ਆਵੇ, ਕੁਝ ਨਾ ਕੁਝ ਤੁਰਨ ਦਾ ਜੁੜਨ ਦਾ ਯਤਨ ਕਰੀਏ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਜੀ। ਅਰਦਾਸ ਅੰਦਰ ਸ਼ਾਮਲ ਹੋਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।